ਹੈਲੋ ਸਾਥੀਓ, ਮੈਂ ਰਮਨ ਕੁਮਾਰ ਹਾਜ਼ਰ ਹਾਂ ਇੱਕ ਵਾਰ ਫੇਰ। ਤੁਸੀਂ ਸਭ ਜਾਣਦੇ ਹੋ, ਪੰਜਾਬ ਦੇ ਵਿੱਚ ਹਾਲਾਤ ਮਾੜੇ ਹਨ, ਚੌਪਾਸੀ ਬਰਬਾਦੀ ਹੈ, ਪਾਣੀ ਹੀ ਪਾਣੀ ਹਨ। ਪੰਜਾਬ ਦਾ ਬਹੁਤ ਵੱਡਾ ਹਿੱਸਾ ਹੜ੍ਹਾਂ ਦੇ ਪਾਣੀਆਂ ਦੇ ਵਿੱਚ ਡੁੱਬਿਆ ਹੋਇਆ ਔਰ ਇਹਨਾਂ ਸਮਿਆਂ ਦੇ ਵਿੱਚ ਮੈਂ ਗੱਲ ਕਰਨੀ ਹੈ ਪੰਜਾਬ ਦੀ ਜਵਾਨੀ ਦੀ। ਪੰਜਾਬ ਦੀ ਜਵਾਨੀ ਜਿਹੜੀ ਅਸੀਂ ਕਿੰਨੇ ਵਰਿਆਂ ਤੋਂ ਵੇਖਦੇ ਸੁਣਦੇ ਹਾਂ, ਦੇਸ਼ ਦੁਨੀਆ ਵਿੱਚ ਬਦਨਾਮ ਰਹੀ ਹੈ। ਨਸ਼ਿਆਂ ਕਰਕੇ ਇਸ ਉੱਪਰ ਕਈ ਤੋਹਮਤਾਂ ਲੱਗਦੀਆਂ ਰਹੀਆਂ ਹਨ, ਕਈ ਫਿਲਮਾਂ ਵੀ ਬਣ ਚੁੱਕੀਆਂ ਹਨ। ਪੰਜਾਬ ਦੀ ਜਵਾਨੀ ਨਸ਼ਿਆਂ ਵਿੱਚ ਗਲਤਾਨ ਹੈ, ਕਿਸੇ ਜੋਗੀ ਨਹੀਂ ਰਹਿ ਗਈ, ਕੋਈ ਕੰਮ ਨਹੀਂ ਕਰ ਸਕਦੀ, ਇਸ ਕਰਕੇ ਪੰਜਾਬ ਖਾਲੀ ਹੋ ਰਿਹਾ ਹੈ। ਲੇਕਿਨ ਅੱਜ ਜਦ ਪੰਜਾਬ ਦੇ ਉੱਪਰ ਵਿਪਦਾ ਆਈ ਹੈ, ਪੰਜਾਬ ਦੇ ਉੱਪਰ ਆਫਤ ਆਈ ਹੈ, ਤਾਂ ਇਹੋ ਪੰਜਾਬ ਦੀ ਜਵਾਨੀ ਇਹਨਾਂ ਹੜ੍ਹਾਂ ਦੇ ਸਾਹਮਣੇ, ਇਹਨਾਂ ਹੜ੍ਹਾਂ ਦੇ ਪਾਣੀਆਂ ਦੇ ਸਾਹਮਣੇ ਸੀਨਾ ਤਾਨ ਕੇ ਖੜੀ ਹੋ ਗਈ। ਬਰਬਾਦੀ ਦੇ ਆਲਮ ਦੀ ਕੋਈ ਇੰਤਹਾ ਨਹੀਂ ਹੈ। ਇਹਨਾਂ ਔਖੇ ਸਮਿਆਂ ਦੇ ਵਿੱਚ ਜਦੋਂ ਪੰਜਾਬ ਦੇ ਕਰੀਬ 12-13 ਜ਼ਿਲ੍ਹੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹਨ, 2000 ਦੇ ਕਰੀਬ ਪਿੰਡ ਪਾਣੀ ਵਿੱਚ ਡੁੱਬੇ ਹੋਏ ਹਨ, ਕਈ ਥਾਵਾਂ ਤੇ 6-6, 8-8, 9-9 ਫੁੱਟ ਪਾਣੀ ਹੈ। ਲੋਕ ਜਿਹੜੇ ਕਿੰਨੀਆਂ ਤਾਂ ਜਾਨਾਂ ਹੀ ਚਲੀਆਂ ਗਈਆਂ ਹਨ, ਹਜ਼ਾਰਾਂ ਪਸ਼ੂ ਮਾਰੇ ਗਏ ਹਨ। ਬਾਅਦ ਦੇ ਵਿੱਚ ਜਿਹੜੀ ਵੰਗਾਰ ਹੈ, ਜਦੋਂ ਪਾਣੀ ਘਟ ਜਾਣਗੇ, ਉਹ ਵੰਗਾਰ ਵੱਖਰੀ ਹੈ, ਅਸੀਂ ਉਸ ਦੀ ਗੱਲ ਨਹੀਂ ਕਰ ਰਹੇ। ਅੱਜ ਜਦ ਐਡੀ ਵੱਡੀ ਮੁਸੀਬਤ ਹੈ, ਜਦ ਥਾਂ ਥਾਂ ਤੋਂ ਚੌਪਾਸੀ ਜਦੋਂ ਪੰਜਾਬ ਦੇ ਲਈ ਹਾਅ ਦਾ ਨਾਅਰਾ ਵੱਜਦਾ ਪਿਆ ਹੈ, ਉਸ ਦੇ ਵਿੱਚ ਸਭ ਤੋਂ ਜ਼ਿਆਦਾ ਅਹਿਮ ਰੋਲ ਜੋ ਅਦਾ ਕਰ ਰਹੀ ਹੈ, ਉਹ ਹੈ ਪੰਜਾਬ ਦੀ ਜਵਾਨੀ, ਪੰਜਾਬ ਦੇ ਨੌਜਵਾਨ, ਜਿਹੜੇ ਆਪਣੇ ਦੁੱਖ ਸੁੱਖ ਭੁੱਲ ਕੇ, ਆਪਣੇ ਹਾਲਾਤ ਭੁੱਲ ਕੇ, ਆਪਣੇ ਨੁਕਸਾਨ ਭੁੱਲ ਕੇ, ਆਪਣੀਆਂ ਬਰਬਾਦੀਆਂ ਭੁੱਲ ਕੇ ਵੀ ਲੋਕ ਸੇਵਾ ਦੇ ਵਿੱਚ ਲੱਗੇ ਹੋਏ ਹਨ। ਉਹ ਜਾਨਾਂ ਬਚਾ ਰਹੇ ਹਨ, ਉਹ ਸਭ ਕੁਝ ਭੁੱਲ ਬੈਠੇ ਹਨ। ਜਿੱਥੇ ਪੰਜਾਬ ਦੇ ਦਰਿਆਵਾਂ ਦੇ ਵਿੱਚ, ਸ਼ੂਕ ਦੇ ਪਾਣੀਆਂ ਦੇ ਵਿੱਚ ਜਿੱਥੇ ਵੱਡੀ ਬਰਬਾਦੀ ਹੈ, ਪਾਣੀ ਵੱਡੇ ਪੱਧਰ ਤੇ ਵਗ ਰਹੇ ਹਨ ਔਰ ਇਹਨਾਂ ਪਾਣੀਆਂ ਦੇ ਨਾਲ ਨਾਲ ਲੋਕਾਂ ਦੀਆਂ ਅੱਖਾਂ ਚੋਂ, ਬਜ਼ੁਰਗਾਂ ਦੀਆਂ ਅੱਖਾਂ ਚੋਂ ਹੰਝੂ ਵਗ ਰਹੇ ਹਨ। ਉਹਨਾਂ ਹੰਝੂਆਂ ਨੂੰ ਪੂੰਝਣ ਵਾਸਤੇ ਪੰਜਾਬ ਦੇ ਨੌਜਵਾਨ ਅੱਗੇ ਆਏ ਹਨ। ਰੋਜ਼ ਇੱਕ ਨਵਾਂ ਵੀਡੀਓ ਵੇਖਣ ਨੂੰ ਮਿਲਦਾ ਹੈ, ਰੋਜ਼ ਇੱਕ ਨਵੀਂ ਕਹਾਣੀ ਅਖਬਾਰਾਤ ਦੇ ਵਿੱਚ ਪੜ੍ਹਨ ਨੂੰ ਮਿਲਦੀ ਹੈ। ਹਜ਼ਾਰਾਂ ਨੌਜਵਾਨ ਇਸ ਕੰਮ ਦੇ ਵਿੱਚ ਲੱਗੇ ਹੋਏ ਹਨ, ਕੋਈ ਹਿਸਾਬ ਨਹੀਂ ਹੈ। ਪਠਾਨਕੋਟ ਹੈ, ਗੁਰਦਾਸਪੁਰ ਹੈ, ਤਰਨਤਾਰਨ ਹੈ, ਅੰਮ੍ਰਿਤਸਰ ਹੈ, ਜਲੰਧਰ ਹੈ, ਕਪੂਰਥਲਾ ਹੈ, ਸੁਲਤਾਨਪੁਰ ਲੋਧੀ ਹੈ, ਗੁਰਦਾਸਪੁਰ ਵਿੱਚ ਡੇਰਾ ਬਾਬਾ ਨਾਨਕ ਹੈ। ਤੋ ਅਜਿਹੇ ਦੁਸ਼ਵਾਰੀਆਂ ਵਾਲੇ ਹਾਲਾਤ ਦੇ ਵਿੱਚ ਕਿਤੋਂ ਖਬਰ ਆਉਂਦੀ ਹੈ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡ ਸਾਬੋਆਣਾ ਦੇ ਵਿੱਚੋਂ ਕਿ ਇੱਥੋਂ ਦਾ ਗੁਰਜੀਤ ਸਿੰਘ ਹੈ, ਉਸ ਦੇ ਕੋਲ ਤਿੰਨ ਬੇੜੀਆਂ ਹਨ ਔਰ ਉਹ ਦਿਨ ਰਾਤ ਆਪਣੇ ਸਾਥੀਆਂ ਦੇ ਨਾਲ ਲੋਕਾਂ ਦੀ ਜਾਨ ਬਚਾਉਣ ਲਈ ਲੱਗਿਆ ਹੋਇਆ ਹੈ। ਇਸੇ ਤਰ੍ਹਾਂ ਹੀ ਕਪੂਰਥਲਾ ਦੇ ਪਿੰਡ ਬਾਉਪੁਰ ਦਾ, ਜਿਹੜਾ ਕਿ ਪਿੰਡ ਮੰਡ ਦੇ ਵਿੱਚ ਹੈ, ਉਸ ਦਾ ਪਰਮਜੀਤ ਸਿੰਘ ਹੈ ਔਰ ਉਸ ਨੇ ਵੀ ਦਿਨ ਰਾਤ ਇੱਕ ਕੀਤਾ ਹੋਇਆ ਹੈ। ਮੈਨੂੰ ਆਪਣਾ ਇਸ ਵੇਲੇ ਕੈਮਰਾ ਬਚਾਉਣ ਦੀ ਜ਼ਰੂਰਤ ਹੈ ਕਿਉਂਕਿ ਬਾਰਿਸ਼ ਹੋ ਰਹੀ ਹੈ ਔਰ ਰਿਕਾਰਡਿੰਗ ਕੈਮਰਾ ਭਿੱਜਣ ਦੇ ਨਾਲ ਖਰਾਬ ਹੋ ਸਕਦੀ ਹੈ। ਤੋ ਮੈਂ ਇਹ ਜ਼ਿਕਰ ਕਰ ਰਿਹਾ ਸੀ ਕਿ ਕਿਸ ਤਰ੍ਹਾਂ ਦੇ ਪੰਜਾਬ ਦੇ ਹਾਲਾਤ ਹਨ ਔਰ ਜਿਸ ਤਰ੍ਹਾਂ ਮੈਂ ਜ਼ਿਕਰ ਕੀਤਾ ਹੈ ਫਾਜ਼ਿਲਕਾ ਦੇ ਗੁਰਜੀਤ ਦਾ, ਇਸੇ ਤਰ੍ਹਾਂ ਹੀ ਕਪੂਰਥਲਾ ਦੇ ਪਿੰਡ ਬਾਊਪੁਰ ਦਾ ਪਰਮਜੀਤ ਸਿੰਘ ਹੈ, ਜਿਸ ਨੇ ਦਿਨ ਰਾਤ ਇੱਕ ਕੀਤਾ ਹੋਇਆ ਹੈ ਔਰ ਉਹ ਪਾਣੀ ਦੇ ਵਿੱਚ ਫਸੀ ਜ਼ਿੰਦਗੀ ਨੂੰ ਕਿਨਾਰੇ ਲਗਾਉਣ ਦਾ ਉੱਦਮ ਕਰ ਰਿਹਾ ਹੈ ਔਰ ਉਸ ਨੇ 20-25 ਦਿਨਾਂ ਤੋਂ ਪਤਾ ਨਹੀਂ ਕਿੰਨੇ ਲੋਕਾਂ ਦੀਆਂ ਜਾਨਾਂ ਬਚਾਈਆਂ ਹਨ। ਇਸ ਤਰ੍ਹਾਂ ਹੀ ਕਿਸੇ ਇੱਕ ਪੰਜਾਬ ਦੇ ਹੋਰ ਨੌਜਵਾਨ ਦਾ ਜ਼ਿਕਰ ਆਉਂਦਾ ਹੈ, ਜਿਸ ਨੇ ਪਾਣੀਆਂ ਦੇ ਵਿੱਚ ਇੱਕ ਬਜ਼ੁਰਗ ਨੂੰ ਪਾਣੀਆਂ ਦੇ ਨਾਲ ਵਹਾ ਕੇ ਲੈ ਗਏ ਬਜ਼ੁਰਗ ਨੂੰ ਵੇਖਿਆ, ਉਸ ਦੀ ਜਾਨ ਬਚਾਉਣ ਲਈ ਤੁਰਿਆ, ਵਾਪਸ ਆਇਆ, ਜਾਨ ਤਾਂ ਨਹੀਂ ਬਚਾ ਸਕਿਆ, ਲੇਕਿਨ ਉਸ ਦੇ ਮੋਢਿਆਂ ਤੇ ਬਜ਼ੁਰਗ ਦੀ ਮ੍ਰਿਤਕ ਦੇਹ ਸੀ, ਉਸ ਦੀਆਂ ਆਪਣੀਆਂ ਅੱਖਾਂ ਵਿੱਚ ਹੰਝੂ ਸਨ। ਸੋ ਅਜਿਹਾ ਆਲਮ ਹੈ ਸਮੁੱਚੇ ਪੰਜਾਬ ਦਾ ਔਰ ਨਿਤ ਪ੍ਰਤੀ ਅਸੀਂ ਇਹੋ ਜਿਹੀਆਂ ਖਬਰਾਂ ਵੇਖ ਰਹੇ ਹਾਂ। ਦਿਨ ਰਾਤ ਇਹ ਨੌਜਵਾਨ ਪੰਜਾਬ ਦੇ ਜਿਹੜੇ, ਜਿਨ੍ਹਾਂ ਨੇ ਕਿਸਾਨ ਅੰਦੋਲਨ ਵੇਲੇ 2020-21 ਦੇ ਵਿੱਚ ਆਪਣੇ ਨਾਂ ਨੂੰ ਇੱਕ ਵਾਰ ਫੇਰ ਬੁਲੰਦ ਕੀਤਾ ਸੀ ਔਰ ਦੱਸਿਆ ਸੀ ਕਿ ਗੁਰੂਆਂ ਦੀ ਇਸ ਧਰਤੀ ਦੇ ਜਾਏ ਇਹ ਨੌਜਵਾਨ ਜਿਹੜੇ ਨੇ, ਇਹ ਕਿਤੇ ਨਹੀਂ ਗਏ, ਇਹ ਇੱਥੇ ਨਹੀਂ ਗਏ, ਇਹ ਮੌਕਾ ਆਉਣ ਦੀ ਗੱਲ ਹੈ। ਔਰ ਇਸ ਦੁੱਖ ਦੀ ਘੜੀ ਦੇ ਇਸ ਮੌਕੇ ਤੇ ਉਹ ਪੰਜਾਬ ਦੀ ਸ਼ਾਨ ਇੱਕ ਵਾਰ ਫੇਰ ਬਹਾਲ ਕਰ ਰਹੇ ਹਨ।